ਮੇਰੀ ਵੀਡੀਓ ਸ਼ੇਅਰ ਕਰੋ। ਮੈਂ ਪੰਦਰਾਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ ਪੰਦਰਾਂ ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਮੇਰੇ ਪੰਦਰਾਂ ਮਈ ਪੰਦਰਾਂ ਜਨਵਰੀ ਸੋਰੀ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਮੇਰੇ ਕੰਮ ਦੇ ਉੱਤੇ ਰਾ ਦੋ ਵੱਜ ਕੇ ਦਸ ਮਿੰਟ ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ। ਮੇਰੀ ਬਾਂਹ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ ਕਰੋਸ਼ੀਆ ਦੇ ਵਿੱਚ ਆ। ਜਿੱਦਾਂ ਸਾਨੂੰ ਦਿੱਲੀ ਲੱਗਦਾ, ਇਹਨਾਂ ਨੂੰ ਜਗਰੇਬ ਆ। ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ, ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ, ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਆਪ ਵੀ ਇੱਥੋਂ ਨੰਬਰ ਲੱਭ ਲੱਭ ਭਗਵੰਤ ਮਾਨ ਦੇ ਵੀ ਦੇਖ ਲਿਆ, ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗੌਰਮੈਂਟ ਵਾਲੇ ਪੇਜ 'ਤੇ, ਮੇਰੀ ਸੁਣਵਾਈ ਨਹੀਂ ਹੁੰਦੀ ਪਈ ਵੀਰੇ। ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ, ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ। ਮੇਰੀ ਵੀਡੀਓ ਸ਼ੇਅਰ ਕਰੋ। ਮੈਂ ਪੰਦਰਾਂ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ। ਵੀਰੇ ਮੈਂ ਪੰਦਰਾਂ ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਮੇਰੇ ਪੰਦਰਾਂ ਮਈ ਪੰਦਰਾਂ ਜਨਵਰੀ ਸੋਰੀ ਪੰਦਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ। ਪੰਦਰਾਂ ਮਈ ਦੋ ਹਜ਼ਾਰ ਚੌਵੀ ਨੂੰ ਮੇਰੇ ਕੰਮ ਦੇ ਉੱਤੇ ਰਾ ਦੋ ਵੱਜ ਕੇ ਦਸ ਮਿੰਟ ਵਾਲੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗ ਗਈ। ਮੈਂ ਪੌੜੀ ਤੋਂ ਡਿੱਗ ਗਿਆ ਵੀਰੇ, ਮੇਰੇ ਬਾਂਹ ਦੇ ਟੋਟੇ ਹੋ ਗਏ, ਮੇਰੀ ਬਾਂਹ ਟੁੱਟ ਗਈ। ਮੇਰੀ ਬਾਂਹ ਦੇ ਵਿੱਚ ਪਲੇਟਾਂ ਪਾਈ ਜਾਂਦੇ ਵੀਰੇ, ਪਰ ਇਹਨਾਂ ਤੋਂ ਇਲਾਜ ਨਹੀਂ ਸਹੀ ਹੋ ਰਿਹਾ। ਮੈਂ ਕਰੋਸ਼ੀਆ ਦੇ ਵਿੱਚ ਆ। ਜਿੱਦਾਂ ਸਾਨੂੰ ਦਿੱਲੀ ਲੱਗਦਾ, ਇਹਨਾਂ ਨੂੰ ਜਗਰੇਬ ਆ। ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ, ਉੱਦਾਂ ਇਹਨਾਂ ਨੂੰ ਕਾਰਲੋਵਾਸ ਸਿਟੀ ਲੱਗਦੀ। ਮੈਨੂੰ ਕਾਰਲੋਵਾਸ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ। ਪਲੀਜ਼ ਮੈਨੂੰ ਇੱਥੋਂ ਕੱਢ ਲਓ। ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ, ਪਰ ਕਿਤੇ ਸੁਣਵਾਈ ਨਹੀਂ ਹੁੰਦੀ ਪਈ, ਕਿਤੇ ਸੁਣਵਾਈ ਨਹੀਂ ਹੁੰਦੀ ਪਈ। ਮੈਂ ਆਪ ਵੀ ਇੱਥੋਂ ਨੰਬਰ ਲੱਭ ਲੱਭ ਭਗਵੰਤ ਮਾਨ ਦੇ ਵੀ ਦੇਖ ਲਿਆ, ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗੌਰਮੈਂਟ ਵਾਲੇ ਪੇਜ 'ਤੇ, ਮੇਰੀ ਸੁਣਵਾਈ ਨਹੀਂ ਹੁੰਦੀ ਪਈ ਵੀਰੇ। ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ, ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ। ਹੁਣ ਕਹਿਣਾ ਪੈਂਦਾ, ਪਰ ਸਾਲਾ ਮੇਰਾ ਕੋਈ ਨਹੀਂ ਖੜਿਆ।
ਮਸਾਂ ਇੰਗਲਿਸ਼ ਸਿੱਖੀ ਤੇ ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ।
ਮੇਰੀ ਵੀਡੀਓ ਜਿੱਥੇ ਤੱਕ ਪਹੁੰਚਾ ਹੁੰਦੀ ਪਹੁੰਚਾ ਦਿਓ ਪਲੀਜ਼, ਮੈਨੂੰ ਇੱਥੋਂ ਕੱਢ ਲਓ।
ਹਾਂਜੀ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਸਿਹਤਾਂ ਠੀਕ ਹੈ ਜੀ?
ਬਹੁਤ ਸ਼ੁਕਰ ਹੈ ਮਾਲਕ ਦਾ। ਤੁਸੀਂ ਦੱਸੋ ਕਿਵੇਂ ਫੀਲ ਕਰ ਰਹੇ ਹੋ ਹੁਣ?
ਹਾਂਜੀ ਭਾਜੀ, ਬਹੁਤ ਵਧੀਆ, ਠੀਕ ਹੈ ਜੀ ਹੁਣ ਤਾਂ ਬਹੁਤ ਫਰਕ ਆ।
ਦੁਨੀਆ ਭਰ ਦੇ ਵਿੱਚੋਂ ਲੋਕ ਤੁਹਾਨੂੰ ਸਪੋਰਟ ਕਰ ਰਹੇ ਨੇ, ਦੁਨੀਆ ਭਰ ਚੋਂ ਮੈਨੂੰ ਵੀ ਫੋਨ ਕਰ ਰਹੇ ਨੇ, ਤੁਹਾਨੂੰ ਵੀ ਕਰ ਰਹੇ ਹੋਣਗੇ।
ਭਾਜੀ ਬਿਲਕੁਲ ਜੀ, ਬਸ ਭਾਜੀ ਤੁਹਾਡੀਆਂ ਦੁਆਵਾਂ ਸਾਥ ਦੇਣ ਬਸ, ਇੱਕ ਮਿਲਣੇ ਦਾ ਚਾਅ ਹੀ ਆ ਤੁਹਾਨੂੰ ਹੁਣ ਬਸ ਜਦੋਂ ਇੰਡੀਆ ਆ ਗਿਆ ਪਹਿਲਾਂ ਤੁਹਾਡੇ ਕੋਲ ਹੀ ਆਉਣਾ ਭਾਜੀ ਮੈਂ।
ਅਰੇ ਨਹੀਂ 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 ਬ੍ਰਦਰ, ਹਮੇਸ਼ਾ ਤੁਹਾਡੇ ਨਾਲ ਆ। ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਕਿ ਮੈਂ ਤਾਂ ਚਾਹਾਂ ਤਾਂ ਕਿਸੇ ਨੌਜਵਾਨ ਨੂੰ ਬਾਹਰ ਹੀ ਨਾ ਜਾਣ ਦੇਵਾਂ, ਪਰ ਮੈਂ ਇੰਨੇ ਜੋਗਾ ਹੈ ਨਹੀਂ ਕਿ ਮੈਂ ਕਹਿ ਦਾਂ ਕਿ ਸਾਰੇ ਨੌਜਵਾਨ ਮੇਰੇ ਕੋਲ ਆ ਜਾਓ।
ਹਾਂਜੀ ਹਾਂਜੀ ਭਾਜੀ, ਉਹੀ ਆ ਨਾ ਭਾਜੀ, ਫਿਰ ਘਰਾਂ ਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਆ, ਆਪਣੇ ਵੀ ਡ੍ਰੀਮ ਹੁੰਦੇ ਨੇ ਤੇ ਆਪਾਂ।
ਨਹੀਂ ਨਹੀਂ, ਮੈਂ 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 ਰਿਸਪੈਕਟ ਕਰਦਾ। ਮੈਂ ਮੈਂ ਕੱਲ ਵੀ ਵੀਡੀਓ ਜਦੋਂ ਪਈ ਸੀ ਨਾ ਤੁਹਾਡੀ, ਮੈਂ ਉਹਦੇ 'ਚ ਵੀ ਤੁਹਾਨੂੰ ਇਹ ਗੱਲ ਕਹੀ ਸੀ। ਉਸ ਤੋਂ ਬਾਅਦ ਮੈਂ ਗੱਲ ਕਹੀ ਸੀ, ਮੈਂ ਕਿਹਾ ਯਾਰ ਆਪਣੇ ਮਾਪੇ ਨਾ ਛੱਡੋ, ਰੁੱਖੀ ਸੁੱਖੀ ਘੱਟ ਖਾ ਲਓ, ਅੱਧੀ ਖਾ ਲਓ। ਚਲੋ ਮੈਨੂੰ ਪਤਾ ਹੈ ਮੇਰੇ ਵਾਂਗੂ ਗੱਡੀ 'ਚ ਬਹਿ ਕੇ, ਏਸੀ 'ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ, ਪਰ ਮੈਂ ਚਾਹੁੰਦਾ ਕੋਈ ਵੀ ਮਤਲਬ ਬੱਚਾ ਮਾਪੇ ਤੋਂ ਦੂਰ ਨਾ ਹੋਵੇ। ਮੇਰੀ ਫੀਲਿੰਗ ਹੈ, ਬਾਕੀ ਤਾਂ ਚਲੋ।
ਭਾਜੀ ਇਹ ਆ ਨਾ, ਹੁਣ ਤੁਹਾਡੇ ਨਾਲ ਲੋਕ ਬੜੇ ਜੁੜੇ ਨੇ, ਇੱਕ ਰੱਬ ਦਾ ਜਰੀਆ ਤੁਸੀਂ ਬਣੇ ਹੋਏ ਆ, ਲੋਕਾਂ ਦੀ ਹੈਲਪ ਇੰਨੀ ਕਰਦੇ ਪਏ ਆ ਨਾ। ਤੇ ਆਪਾਂ ਵੀ ਇਹ ਕੋਸ਼ਿਸ਼ ਕਰਾਂਗੇ, ਜਦੋਂ ਮੈਂ ਠੀਕ ਹੋ ਗਿਆ ਭਾਜੀ, ਜਦੋਂ ਵੀ ਹੋਇਆ ਮੈਂ ਜ਼ਰੂਰ ਤੁਹਾਡੇ ਕੋਲ ਆਊਂਗਾ।
ਅਰੇ ਤੁਸੀਂ ਠੀਕ ਹੋ, ਤੁਸੀਂ ਤੁਸੀਂ ਦੇਖੋ ਤੁਹਾਡੀ ਵੀਡੀਓ 'ਚ ਥੱਲੇ ਹਜ਼ਾਰਾਂ ਲੱਖਾਂ ਲੋਕ ਕਿੰਨਾ ਦਰਦ ਮਹਿਸੂਸ ਕਰ, ਤੁਹਾਡੀ ਵੀਡੀਓ ਦੇਖ ਕੇ ਮੈਨੂੰ ਲੱਗਦਾ ਕੋਈ ਬੰਦਾ ਹੀ ਹੋਏਗਾ ਜਿਹੜਾ ਨਹੀਂ ਰੋਇਆ ਹੋਵੇਗਾ।
ਤੇ ਹਾਂਜੀ।
ਤੁਹਾਡੀ ਸਾਰੀ ਵੀਡੀਓ ਦੇਖ ਕੇ ਬੜਾ ਇਮੋਸ਼ਨਲ ਹੋ ਰਹੇ ਨੇ ਕਿ ਯਾਰ ਸਾਡਾ ਭਰਾ, ਕਿਉਂਕਿ ਇਨਸਾਨੀਅਤ ਤਾਂ ਕਿਤੇ ਨਾ ਕਿਤੇ ਹੈਗੀ ਹੈ।
ਨਹੀਂ ਭਾਜੀ।
ਹੈਲੋ।
ਹਾਂਜੀ। ਇਹਨਾਂ ਨੂੰ ਭਾਜੀ ਆਉਂਦੀ ਨੀ, ਇੰਗਲਿਸ਼ ਨਹੀਂ ਆਉਂਦੀ ਇਹਨਾਂ ਨੂੰ।
ਅੱਛਾ, ਇੰਗਲਿਸ਼ ਨਹੀਂ ਆਉਂਦੀ। ਅਸੀਂ ਅਸੀਂ ਮਸਾ ਅਸੀਂ ਮਸਾ ਇੰਗਲਿਸ਼ ਸਿੱਖੀ ਤੇ ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ।
ਜੀ ਖਾਣ ਨੂੰ ਦੇ।
ਹੋਰ ਠੀਕ ਹੋ ਤੁਸੀਂ?
ਕੀ ਕਰੀਏ ਭਾਜੀ। ਹਾਂਜੀ ਭਾਜੀ, ਫਰਕ ਆ ਜੀ ਅੱਗੇ ਨਾਲੋਂ, ਆਹ ਦੇਖੋ ਬਲੀਡਿੰਗ ਹੁਣ ਬੰਦ ਆ।
ਚਲੋ ਸ਼ੁਕਰ। ਹੁਣ ਅਗਲੀ ਕਾਰਵਾਈ ਕੀ ਬਣੀ?
ਤੇ
ਹੁਣ ਅਗਲਾ ਤੁਹਾਡਾ ਕੀ ਡਿਸੀਜਨ ਬਣ ਰਿਹਾ? ਹੁਣ ਆ ਰਹੇ ਹੋ, ਕੀ ਕਰ ਰਹੇ ਹੋ?
ਅੰਬੈਸੀ ਨੇ ਭਾਜੀ ਮੈਨੂੰ ਹੁਣ ਕਾਲ ਕੀਤੀ ਸੀਗੀ, ਅੰਬੈਸੀ ਵਾਲੇ ਕਹਿੰਦੇ ਆ ਕਿ ਡਾਕਟਰ ਦੇ ਟੱਚ ਦੇ ਵਿੱਚ ਨੇ ਇਹ, ਤੇ ਜਿਹੜਾ ਮੇਰਾ ਆਪਰੇਸ਼ਨ ਕੀਤਾ ਸੀਗਾ ਇਹਨਾਂ ਨੇ, ਉਹ ਸਕਸੈਸਫੁਲ ਹੋ ਚੁੱਕਾ ਵਾ।
ਅੱਛਾ, ਚਲੋ ਸ਼ੁਕਰ ਹੈ ਮਾਲਕ ਦਾ,
ਤੇ ਹੁਣ ਫਰਕ ਆ ਭਾਜੀ ਅੱਗੇ ਨਾਲੋਂ ਬਹੁਤ ਜ਼ਿਆਦਾ। ਹਾਂਜੀ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਵਾਹਿਗੁਰੂ ਦਾ ਸ਼ੁਕਰ।
ਤੇ ਹੁਣ ਬਾਕੀ ਦੇਖਦੇ ਆ, ਅੰਬੈਸੀ ਕਹਿੰਦੇ ਪਏ ਸੀਗੇ ਸ਼ਾਇਦ ਮੇਰੇ ਘਰੋਂ ਕੋਈ ਪੇਰੈਂਟਸ ਦੇ ਵਿੱਚੋਂ ਕੋਈ ਮੇਰੇ ਕੋਲ ਆਵੇ, ਉਹ ਮੈਨੂੰ ਲੈ ਕੇ ਜਾਵੇ। ਜੋ ਵੀ ਅਗਲਾ ਪ੍ਰੋਸੈਸ ਹੋਊਗਾ ਉਹ ਫਿਰ ਬਾਅਦ ਦੀ ਗੱਲ ਆ ਨਾ ਭਾਜੀ, ਹਫ਼ਤੇ ਕੁ ਤੱਕ ਪਤਾ ਲੱਗੂਗਾ।
ਓਕੇ ਓਕੇ, ਚਲੋ ਜਿੱਥੇ ਵੀ ਮੈਂ ਤੁਹਾਡੀ ਮਦਦ ਕਰ ਸਕਿਆ ਵੀਰੇ, ਮੈਨੂੰ ਜ਼ਰੂਰ ਦੱਸਿਓ, ਕਿਉਂਕਿ ਮੈਨੂੰ ਵੀ ਬਹੁਤ ਲੋਕ ਫੋਨ ਕਰ ਰਹੇ ਨੇ ਕਿ ਇਸ ਵੀਰ ਦੀ ਅਸੀਂ ਮਦਦ ਕਰਨੀ ਹੈ, ਪਰ ਮੈਨੂੰ ਹਜੇ ਪਤਾ ਨਹੀਂ ਕਿ ਮਦਦ ਤੁਹਾਡੀ ਕਰੀਏ ਕਿੱਦਾਂ।
ਜ਼ਰੂਰ ਭਾਜੀ।
ਇਸ ਕਰਕੇ ਉਹ ਸਾਰੇ ਨੰਬਰ ਮੈਂ ਸੇਵ ਕਰ ਲਏ, ਕਿਉਂਕਿ ਮੈਨੂੰ
ਹਾਂਜੀ ਭਾਜੀ, ਤੁਹਾਡੀਆਂ ਦੁਆਵਾਂ ਮੇਰੇ ਨਾਲ ਆ, ਤੁਹਾਡੇ ਜਿੰਨੇ ਪਿਆਰ ਕਰਨ ਵਾਲੇ ਉਹ ਵੀ ਮੇਰੇ ਨਾਲ ਨੇ, ਬਸ ਮੈਨੂੰ ਦੁਆਵਾਂ ਚਾਹੀਦੀਆਂ ਭਾਜੀ, ਹਨਾ।
ਹਾਂ ਹਾਂ, ਅਰੇ ਮਹਾਰਾਜ ਕਿਰਪਾ ਕਰਨ, ਮਹਾਰਾਜ ਕਿਰਪਾ ਕਰਨ, ਮਹਾਰਾਜ ਕਿਰਪਾ।
ਬਾਕੀ ਤਾਂ ਇੱਕ ਵਾਰੀ ਸੈੱਟ ਹੋ ਕੇ ਕਦੇ ਕੰਮ ਕਾਰ ਲੱਗ ਜਾਈਏ, ਕਰਜ਼ੇ ਕੁਰਜ਼ੇ ਤਾਂ ਭਾਜੀ ਜਾਂਦੇ ਲੱਗਦੇ ਆ।
ਹਾਂ, ਇਹ ਗੱਲ ਤੁਸੀਂ ਚੜ੍ਹਦੀ ਕਲਾ ਵਾਲੀ ਕੀਤੀ ਹੈ। ਜ਼ਿੰਦਗੀ 'ਚ ਉਤਾਰ ਚੜਾਵ ਕਿਹਦੇ ਨਹੀਂ ਆਉਂਦਾ ਯਾਰ।
ਹਾਂਜੀ ਹਾਂਜੀ ਕਰ
ਅਸੀਂ ਤਾਂ ਜਿਨ੍ਹਾਂ ਨੂੰ ਗੁਰੂ ਮੰਨਦੇ ਆ, ਜਿਨ੍ਹਾਂ ਕੋਲ ਅਸੀਂ ਸਿੱਖਦੇ ਆ, ਉਹਨਾਂ ਦੀ ਜ਼ਿੰਦਗੀ 'ਚ ਪੂਰੇ ਪਰਿਵਾਰ ਤੇ ਆਇਆ, ਸਾਡੀ ਤਾਂ ਕੀ ਔਕਾਤ ਹੈ। ਹੁਣ ਬਾਹਰ ਤਾਂ ਨਹੀਂ ਜਾਣਾ ਤੁਸੀਂ, ਹੁਣ ਇੱਥੇ ਹੀ ਰਹੋਗੇ ਇੰਡੀਆ?
ਸਾਡੀ ਕੀ ਗੱਲ ਹੈ ਸਹੀ ਗੱਲ। ਭਾਜੀ ਜੇ ਤਾਂ ਇੰਡੀਆ 'ਚ ਕੋਈ ਵਧੀਆ ਜੋਬ ਮਿਲ ਗਈ ਤਾਂ ਫਿਰ ਇੰਡੀਆ ਜ਼ਰੂਰ ਆਊਂਗਾ, ਤੇ ਜੇ ਨਹੀਂ, ਮਤਲਬ ਡ੍ਰੀਮਸ ਤਾਂ ਹੁੰਦੇ ਨੇ ਭਾਜੀ ਸਾਰਿਆਂ ਦੇ ਹਨਾ, ਤੇ ਜੇ ਨਹੀਂ ਆ ਤਾਂ ਫਿਰ ਮੈਂ ਦੇਖੂੰਗਾ ਜੋ ਵੀ ਆ ਨਾ, ਜੋ ਵੀ ਅਗਲਾ ਡਿਸੀਜਨ ਆਪਾਂ ਲਵਾਂਗੇ।
ਹੂੰ ਹੂੰ ਚਲੋ ਜੇ ਤੁਸੀਂ ਜੇ ਤੁਸੀਂ ਇੰਡੀਆ ਕੰਮ ਕਰੋਗੇ ਨਾ, ਇੰਡੀਆ ਕੰਮ ਦੇ ਵਿੱਚ ਸਾਡੀ ਕਿਤੇ ਲੋੜ ਹੈ, ਅਸੀਂ ਤੁਹਾਡੇ ਨਾਲ ਆ, ਕਿਉਂਕਿ ਅਸੀਂ ਸਾਡੇ ਕੋਲ ਜਿਹੜੀ ਇੱਕ ਪਾਵਰ ਗੁਰੂ ਮਹਾਰਾਜ ਨੇ ਦਿੱਤੀ, ਸੋਸ਼ਲ ਮੀਡੀਆ ਤੇ ਲੋਕ ਜੁੜੇ ਨੇ, ਅਸੀਂ ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਆਪਣੇ ਭੈਣ ਭਰਾ, ਭਾਵੇਂ ਤੁਸੀਂ ਜਿਹੜੀ ਵੀ ਕੰਟਰੀ ਚੋਂ, ਜਿਹੜੀ ਵੀ ਸਟੇਟ ਚੋਂ, ਆਪਣੇ ਲੋਕਾਂ ਨੂੰ ਜ਼ਰੂਰ ਸਾਥ ਦਿਓ।
ਹਾਂਜੀ ਭਾਜੀ, ਜ਼ਰੂਰ ਜ਼ਰੂਰ ਭਾਜੀ। ਜ਼ਰੂਰ। ਭਾਜੀ ਇੰਡੀਆ 'ਚ ਰਹਿ ਕੇ ਤਾਂ ਮੈਂ ਤੁਹਾਡੀ ਐਨ ਜੀ ਓ ਦਾ ਬਿਲਕੁਲ ਵੀ, ਮੈਂ ਨਹੀਂ ਕਹਿੰਦਾ ਝੂਠ ਬੋਲਾਂ ਕਿ ਨਹੀਂ ਸਾਥ ਦੇ ਸਕਿਆ, ਪਰ ਬਾਹਰ ਜਦੋਂ ਵੀ ਮੈਂ ਆਊਂਗਾ ਜਾਂ ਇੰਡੀਆ 'ਚ ਮੇਰੀ ਤਨਖਾਹ ਵਧੀਆ ਹੋਊਗੀ, ਮੈਂ ਜ਼ਰੂਰ ਆਪਣੇ ਦਸਵੰਧ ਕੱਢ ਕੇ ਤੁਹਾਨੂੰ ਸੈਂਡ ਕਰਿਆ ਕਰੂੰਗਾ ਭਾਜੀ।
ਅਰੇ ਨਹੀਂ, ਤੁਸੀਂ ਤੁਸੀਂ ਠੀਕ ਹੋ ਜਾਓ, ਤੁਹਾਡੀ ਸਿਹਤ ਠੀਕ ਹੋ ਜਾਵੇ।
ਭਾਜੀ ਹਾਂਜੀ।
ਤੁਹਾਡੀ ਵੀਡੀਓ ਦੇਖ ਕੇ ਹਰ ਬੰਦਾ ਹੀ ਬੜਾ ਦੁੱਖ ਪ੍ਰਗਟ ਕੀਤਾ ਸਾਰਿਆਂ ਨੇ। ਮੇਰੀ ਫੈਮਿਲੀ ਨੇ ਵੀ ਵੀਡੀਓ ਦੇਖੀ ਜਦੋਂ, ਉਹਨਾਂ ਨੇ ਕਿਹਾ ਕਿ ਤੂੰ ਇਹਦੀ ਹੈਲਪ ਕਰ, ਇਹਦੀ ਹੈਲਪ ਕਰ। ਮੈਂ ਕਿਹਾ ਮੈਂ ਕੋਈ ਮਤਲਬ ਹਰ ਬੰਦੇ ਨੂੰ ਨਾ ਮੇਰੇ ਤੋਂ ਉਮੀਦ ਹੋ ਜਾਂਦੀ ਬ੍ਰਦਰ। ਸੋਸ਼ਲ ਮੀਡੀਆ ਤੇ ਤੁਹਾਡੀ ਵੀਡੀਓ 'ਚ ਸਭ ਤੋਂ ਜ਼ਿਆਦਾ ਟੈਗ ਮੈਨੂੰ ਕੀਤਾ ਲੋਕਾਂ ਨੇ, ਤਾਂ ਆਲਦੋ ਦੇਖੋ ਤੁਸੀਂ ਮੇਰਾ ਨਾਮ ਵੀ ਨਹੀਂ ਲਿੱਤਾ, ਫਿਰ ਵੀ ਇੱਕ ਬਹੁਤ ਜ਼ਿਆਦਾ ਉਮੀਦ ਹੋ ਜਾਂਦੀ ਕਈ ਵਾਰ।
ਭਾਜੀ ਉਹੀ ਤੁਸੀਂ ਹੁਣ
ਦੇਖੋ, ਮੈਂ ਭਾਵੇਂ ਕੁਝ ਕਰ ਪਾਵਾਂ ਨਾ ਕਰ ਪਾਵਾਂ, ਪਰ ਮੇਰੇ ਤੋਂ ਉਮੀਦ ਬੜੀ ਹੋ ਜਾਂਦੀ ਲੋਕਾਂ ਨੂੰ ਕਿ ਇਹ ਪੱਕਾ ਕੁਝ ਕਰੇਗਾ।
ਆਹ ਕੀ ਚੱਕਰ ਪਿਆ?
ਆਵਾਜ਼ ਆ ਰਹੀ?
ਹਾਂਜੀ, ਹੁਣ ਆਈ ਭਾਜੀ ਆਵਾਜ਼।
ਮਤਲਬ ਮੈਂ ਦੱਸ ਰਿਹਾ ਸੀਗਾ ਕਿ ਹਰ ਬੰਦੇ ਨੂੰ ਮੇਰੇ ਤੋਂ ਉਮੀਦ ਬਹੁਤ ਹੋ ਜਾਂਦੀ ਹੈ ਕਿ ਇਹ ਇਹਦੇ ਨਾਲ ਖੜੇਗਾ ਖੜੇਗਾ। ਮੈਂ ਭਾਵੇਂ ਕਈ ਵਾਰ ਕੁਝ ਨਹੀਂ ਵੀ ਕਰ ਪਾਉਂਦਾ, ਤਾਂ ਵੀ ਲੋਕਾਂ ਨੂੰ ਲੱਗਦਾ ਕਿ ਇਹ ਪੱਕਾ ਕੁਝ ਕਰੇਗਾ।
ਹਾਂਜੀ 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 ਹਾਂਜੀ। ਤੇ ਭਾਜੀ ਇਹ ਆ ਕਿ ਚਲੋ ਤੁਹਾਡਾ ਸਾਥ ਚਾਹੀਦਾ, ਤੁਹਾਡਾ ਪਿਆਰ ਚਾਹੀਦਾ, ਬਾਕੀ ਤੁਹਾਡੇ ਜਿਹੜੇ ਚਾਹਣ ਵਾਲੇ ਉਹਨਾਂ ਦਾ ਪਿਆਰ ਚਾਹੀਦਾ, ਦੁਆਵਾਂ ਚਾਹੀਦੀਆਂ ਨੇ।
ਨਹੀਂ ਨਹੀਂ, ਦੁਆਵਾਂ ਪੂਰੀਆਂ, ਦੁਆਵਾਂ ਪੂਰੀਆਂ।
ਇਹੀ ਬਹੁਤ ਬਸ।
ਜੇ ਤੁਹਾਡੀ ਡਾਕਟਰ ਨਾਲ ਗੱਲਬਾਤ ਹੋਈ ਨਾ, ਤਾਂ ਰਿਪੋਰਟਸ ਜ਼ਰੂਰ ਮੈਨੂੰ ਸੈਂਡ ਕਰਾਉਣ ਦੀ ਕੋਸ਼ਿਸ਼ ਕਰਿਓ, ਸੋ that ਮੈਂ ਇੱਥੇ ਦੇ ਦੋ ਤਿੰਨ ਡਾਕਟਰ।
ਜ਼ਰੂਰ ਭਾਜੀ, ਜੇ ਮੈਨੂੰ ਇਹ ਇੰਡੀਆ ਘੱਲਣਗੇ ਜਾਂ ਡਿਪੋਰਟ ਕਰਨਗੇ, ਕੁਛ ਵੀ ਕਰਨਗੇ ਹਨਾ, ਤਾਂ ਮੈਨੂੰ ਪਲੀਜ਼ ਮੇਰਾ ਭਾਜੀ ਮੈਨੂੰ ਸਾਂਭ ਲਿਓ ਉੱਥੇ, ਮੇਰੇ ਤੇ ਇਹੀ ਬਸ ਦਿਮਾਗ
ਅਰੇ ਅਰੇ ਅਰੇ, ਦਿਲੋਂ ਦਿਲੋਂ। ਦੇਖੋ, ਮੈਂ ਕੋਈ ਬਈ ਕੋਈ ਮੈਂ ਕੋਈ ਸੈਲੀਬ੍ਰਿਟੀ ਜਾਂ ਕੋਈ ਮੰਤਰੀ ਤਾਂ ਹੈ ਨਹੀਂ ਕਿ ਵੀਡੀਓ 'ਚ ਮੈਂ ਵੱਡੀਆਂ ਵੱਡੀਆਂ ਗੱਲਾਂ ਕਰਤੀਆਂ। ਮੈਂ ਤਾਂ ਰੋਜ਼ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਸ ਲੋਕੇਸ਼ਨ ਤੇ ਬੈਠਦਾ ਸੱਤ ਤੋਂ ਨੌ।
ਭਾਜੀ।
ਮੈਂ ਨਹੀਂ ਕਹਿੰਦਾ ਮੈਂ ਸਾਰੀ ਦੁਨੀਆ ਦੀ ਹੈਲਪ ਕਰ ਰਿਹਾ, ਪਰ ਐਟਲੀਸਟ ਮੈਂ ਉਹਨਾਂ ਤਮਾਸ਼ਬੀਨਾਂ ਚੋਂ ਜਾਂ ਘਰ ਬਹਿ ਕੇ ਇਕੱਲੇ ਸਲਾਹਾਂ ਦੇਣ ਵਾਲੇ ਚੋਂ ਤਾਂ ਨਹੀਂ ਹੈਗਾ। ਮੈਂ ਐਟਲੀਸਟ ਕੁਛ ਨਾ ਕੁਛ ਰੋਜ਼ ਕਰੀ ਹੋਈ ਜਾਂਦਾ।
ਜੀ ਜੀ ਭਾਜੀ, ਬਿਲਕੁਲ ਜੀ, ਉਹ ਤਾਂ ਭਾਜੀ ਪਤਾ ਹੀ ਆ ਸਾਨੂੰ, ਆਪਾਂ ਇੰਨੇ ਜੋਗੇ ਹੈ ਨਹੀਂ ਭਾਜੀ ਕਿ ਕਰ ਸਕੀਏ, ਪਰ ਮਾੜਾ ਮੋਟਾ ਜਦੋਂ ਵੀ ਮੈਂ ਠੀਕ ਹੋਇਆ ਜ਼ਰੂਰ ਕਰਾਂਗੇ ਭਾਜੀ ਤੁਹਾਡੀ ਜਾਵੇ ਆ।
ਨਹੀਂ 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 ਨਹੀਂ, ਦੇਖੋ ਵਿਸ਼ਾਲ ਵਿਸ਼ਾਲ ਵੀਰੇ, ਗੱਲ ਪਤਾ ਕੀ ਹੈ, ਇਸ ਦੁਨੀਆ ਦੇ ਵਿੱਚ ਨਾ ਜਿਹੜਾ ਬੰਦਾ ਜਿੰਨੇ ਜੋਗਾ ਹੈ ਓਨਾ ਕਰਨਾ ਚਾਹੀਦਾ।
ਜੀ ਬਿਲਕੁਲ ਭਾਜੀ।
ਜ਼ਰੂਰੀ ਨਹੀਂ ਕਿ ਕੋਈ ਬੰਦਾ ਕੋਈ ਬੰਦਾ ਹੁਣ ਮੈਂ ਕਿਸੇ ਨੂੰ ਕਹਾਂ ਯਾਰ ਤੇਰੀ ਚਾਰ ਸੌ ਰੁਪਏ ਦਿਹਾੜੀ ਹੈ, ਤੂੰ ਪੰਜ ਸੌ ਰੁਪਏ ਡੋਨੇਟ ਕਰ ਦੇ ਜਾਂ ਚਾਰ ਸੌ ਹੀ ਦੇ ਦੇ, ਉਹ ਨਹੀਂ ਗੱਲ ਬਣਦੀ। ਤੁਸੀਂ ਜਿੰਨਾ ਕਰ ਸਕਦੇ ਹੋ, ਕੋਈ ਪੈਸੇ ਨਹੀਂ ਵੀ ਦੇ ਸਕਦਾ, ਕੋਈ ਕਿਸੇ ਦਾ ਦੁੱਖ ਹੀ ਸੁਣ ਲਵੇ।
ਬਿਲਕੁਲ ਭਾਜੀ।
ਹੁਣ ਦੁੱਖ ਸੁਣਨ ਲਈ ਥੋੜੀ ਪੈਸੇ ਲੱਗਦੇ ਆ।
ਬਿਲਕੁਲ ਭਾਜੀ, ਇਹ ਤਾਂ ਗੱਲ ਹੈਗੀ ਆ ਬਿਲਕੁਲ ਜੀ।
ਹੁਣ ਕੋਈ ਵਿਚਾਰਾ ਮਾੜੇ ਟਾਈਮ ਤੇ ਗਲੀ ਗਵਾਂਢ 'ਚ ਸਾਡੇ ਵਾਲੇ ਟਿਚਰਾਂ ਕਰਨ ਲੱਗ ਜਾਂਦੇ ਆ, ਜੇ ਕੋਈ ਕੁਝ ਕਰ ਰਿਹਾ ਤਾਂ ਉਹਦੇ ਉਂਗਲ ਕਰਨ ਲੱਗ ਜਾਂਦੇ।
ਜੀ ਭਾਜੀ,
ਉਹਦੀ ਬਜਾਏ ਯਾਰ ਕਿਸੇ ਦਾ ਦੁੱਖ ਸੁੱਖ ਸੁਣ ਲਓ। ਹੁਣ ਮੱਛਲੀ ਕਵੇ ਮੈਂ ਚਿੜੀ ਵਾਂਗੂ ਉੱਡ ਨਹੀਂ ਸਕਦੀ ਤੇ ਚਿੜੀ ਕਵੇ ਮੈਂ ਪਾਣੀ 'ਚ ਮੱਛਲੀ ਵਾਂਗੂ ਤੈਰ ਨਹੀਂ ਸਕਦੀ, ਤਾਂ ਦੋਨੋਂ ਆਪਣੀ ਜਗ੍ਹਾ ਗਲਤ ਨੇ।
ਸਹੀ ਗੱਲ ਆ ਭਾਜੀ, ਇਹ ਤਾਂ ਹੈ ਜੀ ਬਿਲਕੁਲ।
ਆਪਣਾ ਆਪਣਾ ਕਰਮ ਕਰੀਏ।
ਬਾਕੀ
ਔਰ ਤੁਸੀਂ ਦਿਲੋਂ ਦੇਖੋ, ਮੈਂ ਹਮੇਸ਼ਾ ਸੋਚਦਾ ਹੁੰਦਾ ਕਿ ਜਦੋਂ ਕੋਈ ਬੰਦਾ ਬੁਰੇ ਵਕਤ 'ਚ ਜਾਂਦਾ ਨਾ, ਉਹਦੇ ਕੁਝ ਉਹਦੇ ਕਰਮਾਂ ਦੀ ਕੋਈ ਉਹਦੀ ਪੁਰਾਣੀ ਦੇਣ ਹੁੰਦੀ ਹੈ, ਜਿਹੜਾ ਵੀ, ਕਿਉਂਕਿ ਇਸ ਦੁਨੀਆ 'ਤੇ ਕਰਮ ਹੈ।
ਹਾਂਜੀ ਹਾਂਜੀ।
ਪਰ ਉਸ ਮਾੜੇ ਟਾਈਮ ਦੇ ਵਿੱਚ ਜੇ ਕੋਈ ਤੁਹਾਡੇ ਨਾਲ ਖੜ ਜਾਵੇ ਨਾ, ਇਹ ਵੀ ਤੁਹਾਡੇ ਚੰਗੇ ਕਰਮ ਨੇ।
ਮਹਾਰਾਜ ਨੇ ਬਾਕੀ ਬਾਕੀ ਇਹਦਾ। ਹਾਂਜੀ ਹਾਂਜੀ।
ਤੁਸੀਂ ਦੇਖੋ, ਤੁਸੀਂ ਇੱਕ ਆਵਾਜ਼ ਮਾਰੀ ਸੋਸ਼ਲ ਮੀਡੀਆ ਤੇ, ਪੂਰੀ ਦੁਨੀਆ ਭਰ ਦੇ ਵਿੱਚੋਂ ਲੋਕ ਤੁਹਾਡੇ ਨਾਲ ਖੜ ਗਏ।
ਜੀ ਭਾਜੀ। ਭਾਜੀ ਮੈਂ ਕਹਿੰਦਾ ਤੁਸੀਂ ਮੇਰੇ ਨਾਲ ਖੜ ਗਏ, ਮੇਰੇ ਨਾਲ ਰੱਬ ਖੜ ਗਿਆ ਭਾਜੀ, ਹੋਰ ਮੈਨੂੰ।
ਉਹ ਨਹੀਂ ਨਹੀਂ ਨਹੀਂ, ਮੈਂ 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 ਬਹੁਤ ਛੋਟਾ ਵੀਰੇ, ਮੈਂ ਬਹੁਤ ਛੋਟਾ, ਪਰ ਠੀਕ ਹੈ, ਸਾਡੇ ਵਰਗੇ ਬੰਦੇ ਨਾ ਸੋਸ਼ਲ ਮੀਡੀਆ ਤੇ ਕਈ ਵਾਰ ਸੀਨਾ ਚੀਰ ਕੇ ਨਹੀਂ ਦਿਖਾ ਸਕਦੇ ਕਿ ਮੈਂ ਕਿਵੇਂ ਅੰਦਰੋਂ ਕਿਵੇਂ ਫੀਲ ਕਰਦਾ ਨਾ। ਇਹ ਤਾਂ ਚਲੋ ਵਕਤ ਵਕਤ ਲੋਕ ਬਹੁਤ ਸਿਆਣੇ ਨੇ, ਸਭ ਸਮਝਦੇ ਨੇ ਕੌਣ ਕਿੱਦਾਂ ਕੌਣ ਕੀ ਕਰ ਰਿਹਾ।
ਹਾਂਜੀ ਹਾਂਜੀ ਭਾਜੀ।
ਪਰ ਤੁਸੀਂ ਡੋਲਿਓ ਨਾ, ਮੈਂ ਦਿਲੋਂ ਤੁਹਾਡੇ ਨਾਲ ਆ ਔਰ ਮੈਂ ਬਾਰ-ਬਾਰ ਫਿਰ ਕਹਿ ਰਿਹਾ, ਤੁਹਾਡੇ ਇਲਾਜ ਦਾ ਸਾਰਾ ਖਰਚਾ ਅਸੀਂ ਆਪੇ ਹੀ ਦੇਖ ਲਾਂਗੇ, ਤੁਸੀਂ ਬਸ ਆ ਜਾਓ ਇੰਡੀਆ।
ਬਿਲਕੁਲ ਭਾਜੀ। ਬਹੁਤ ਬਹੁਤ ਸ਼ੁਕਰੀਆ ਭਾਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਔਰ ਮੈਡੀਕਲੀ ਤੁਹਾਡੇ ਪਿੰਡ 'ਚ, ਤੁਹਾਡੇ ਸ਼ਹਿਰ 'ਚ ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ, ਕੋਈ ਆਪਰੇਸ਼ਨ ਦੀ ਦਿੱਕਤ ਹੋਵੇ, ਤੁਸੀਂ ਬੇਝਿਜਕ ਹੋ ਕੇ ਮੈਨੂੰ ਦੱਸਿਆ ਕਰੋ। ਅਸੀਂ ਗੁਰੂ ਮਹਾਰਾਜ ਮੇਰੇ ਐਂਡਲੇ ਸਾਹ ਤੱਕ ਹੀ ਇਹ ਸੇਵਾ ਲੈਣਗੇ, ਤਿੰਨ ਸੌ ਪੈਂਹਠ ਦਿਨ ਇਹ ਸੇਵਾ ਅਸੀਂ ਨਿਭਾਵਾਂਗੇ।
ਜੀ ਜੀ ਭਾਜੀ, ਜ਼ਰੂਰ ਭਾਜੀ ਦੱਸਿਆ ਕਰੂੰਗਾ ਮੈਂ ਤੁਹਾਨੂੰ। ਹਾਂਜੀ, ਸ਼ੁਕਰੀਆ ਭਾਜੀ, ਬਹੁਤ ਬਹੁਤ ਸ਼ੁਕਰੀਆ, ਮੇਰੇ ਪਿੰਡ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ ਧੰਨਵਾਦ।
ਬਾਕੀ ਹੁਣ ਚੜ੍ਹਦੀ ਕਲਾ ਚ ਰਹੋ, ਧਿਆਨ ਰੱਖੋ। ਨਹੀਂ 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 ਨਹੀਂ,
ਜਦੋਂ ਵੀ ਮੇਰੇ ਲਾਗੇ ਕਿਸੇ ਨੂੰ ਵੀ ਲੋੜ ਹੋਊਗੀ, ਮੈਂ ਤੁਹਾਡੇ ਨਾਲ ਜ਼ਰੂਰ ਸੰਪਰਕ ਕਰੂੰਗਾ ਭਾਜੀ।
ਤੁਹਾਡੇ ਕੋਲ ਮੇਰਾ ਪਰਸਨਲ ਨੰਬਰ ਆ ਗਿਆ, ਮੈਨੂੰ ਇੱਕ ਮੈਸੇਜ ਡ੍ਰੌਪ ਕਰਨਾ, ਵੀਰੇ ਆਹ ਕੰਮ ਹੈ, ਆਹ ਨੰਬਰ ਹੈ ਮੇਰਾ। ਬਾਤ ਚੱਲੇ ਤਾਂ ਪੂਰੇ ਪੰਜਾਬ ਦਾ ਕੀ ਪੂਰੇ ਦੇਸ਼ ਦਾ ਹੀ ਕੋਈ ਮਰੀਜ਼ ਨਾ ਰਹਿਣ ਦਈਏ, ਪਰ ਮੈਂ ਚਲੋ ਜਿੰਨੇ ਜੋਗਾ ਬਾਈ ਕਰੀ ਜਾਂਦਾ।
ਜੀ ਭਾਜੀ।
ਬਿਲਕੁਲ ਭਾਜੀ, ਬਿਲਕੁਲ ਜੀ। ਤੁਹਾਡੇ ਵਰਗਾ ਬੰਦਾ ਭਾਜੀ ਮੈਂ ਕਦੇ ਨਹੀਂ ਦੇਖਿਆ ਨਾ।
ਨਹੀਂ ਨਹੀਂ ਨਹੀਂ,
ਜਦੋਂ ਦੇ ਤੁਸੀਂ ਇਸ ਲਾਈਨ 'ਚ ਪਏ ਭਾਜੀ, ਰੱਬ ਹੀ ਮੰਨਿਆ ਤੁਹਾਨੂੰ ਅੱਜ ਤਾਈਂ ਬਸ ਟੱਕ ਕੇ ਭਾਜੀ।
ਅਰੇ ਨਹੀਂ ਨਹੀਂ, ਰੱਬ ਦੇਖੋ, ਰੱਬ ਰੱਬ ਹੀ ਹੈ ਬਾਈ, ਅਸੀਂ ਰੱਬ ਦੇ ਬੱਚੇ ਆ। ਕੋਸ਼ਿਸ਼ ਕਰੀਦੀ ਹੈ ਕਿ ਚਲੋ ਜੀਵਨ ਦਾ,
ਭਾਜੀ ਜ਼ਰੀਆ ਬਣ ਜਾਂਦਾ ਨਾ ਉਹ, ਰੱਬ ਦੇ ਜ਼ਰੀਆ ਬਣਾ ਦਿੰਦਾ ਉਹ। ਤੁਸੀਂ ਹੁਣ ਸਾਡੇ ਵਿੱਚ ਹੈਗੇ ਹੋ ਤੇ ਬਹੁਤ।
ਨਹੀਂ ਨਹੀਂ, ਦੇਖੋ ਜੀਵ ਜੀਵ ਜੀਵਨ ਦਾ ਦੇਖੋ ਤੁਸੀਂ ਦੇਖੋ ਹਰ ਬੰਦੇ ਦੇ ਵਿੱਚ ਨਾ ਬਈ ਰੱਬ ਹੈਗਾ, ਦਿਲ ਰੱਬ ਤਾਂ ਸਭ ਰਿਆਂ ਚ ਹੈਗਾ, ਪਰ ਕਈ ਵਾਰ ਸਿਚੁਏਸ਼ਨ ਆਪਣੀ ਐਸੀ ਹੁੰਦੀ, ਹਾਲਾਤ ਐਸੇ ਹੁੰਦੇ ਕਿ ਆਪਾਂ ਸਭ ਦੀ ਮਦਦ ਨਹੀਂ ਕਰ ਸਕਦੇ ਚਾਹ ਕੇ ਵੀ।
ਹਾਂਜੀ, ਬਿਲਕੁਲ ਜੀ,
ਤਾਂ ਮੈਂ ਕਹਿੰਦਾ ਹੁੰਦਾ ਕਿ ਜਿਨ੍ਹਾਂ ਦੇ ਹਾਲਾਤ ਸਹੀ ਨੇ, ਜਿੱਦਾਂ ਲੋਕ ਅਕਸਰ ਮੈਨੂੰ ਟੀਚਰ ਕਰ ਦਿੰਦੇ ਨੇ ਨਾ ਕਿ ਤੇਰੇ ਕੋਲ ਤਾਂ ਚਾਰ ਪੈਸੇ ਨੇ, ਤੈਨੂੰ ਤਾਂ ਗੱਲਾਂ ਆਉਂਦੀਆਂ।
ਬਿਲਕੁਲ ਭਾਜੀ, ਬਿਲਕੁਲ।
ਮੈਂ ਕਿਹਾ ਚਾਰ ਪੈਸੇ ਮੇਰੀ ਸ਼ਾਇਦ, ਮੇਰੇ ਕੋਲ ਸ਼ਾਇਦ ਮੇਰੇ ਪਰਿਵਾਰ ਕੋਲ ਟੋਟਲ ਜਿੰਨੇ ਪੈਸੇ ਨੇ ਨਾ, ਉਨੀ ਦੇ ਤਾਂ ਲੁਧਿਆਣੇ ਗੱਡੀ ਘੁੰਮਦੀ ਹੈ।
ਹਾਂਜੀ,
ਮੈਂ ਕਿਹਾ ਯਾਰ ਉਹ ਕਿਉਂ ਨਹੀਂ ਕਰ ਲੈਂਦੇ, ਸਾਰੇ ਲੱਗ ਜਾਓ, ਜਿਨ੍ਹਾਂ ਕੋਲ ਪੈਸੇ ਹੈਗੇ ਆ ਉਹ ਲੱਗ ਜਾਓ।
ਸਹੀ ਗੱਲ ਆ ਭਾਜੀ, ਇਹ ਗੱਲ ਹੈਗੀ ਆ, ਕੋਈ ਨਹੀਂ ਇਹ ਕਰ ਸਕਦਾ ਭਾਜੀ।
ਨਹੀਂ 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 ਬਾਈ, ਸ਼ੁ
ਇਹ ਕੋਈ ਕੋਈ ਇਹ ਹੁਣ ਤੁਸੀਂ ਆ, ਤੁਹਾਡੀ ਟੀਮ ਵਰਕ ਆ, ਤੁਸੀਂ ਮੋਹਰੇ ਅੱਗੇ ਆ, ਸਾਰਾ ਹੈਂਡਲ ਕਰਨਾ ਬਹੁਤ ਔਖਾ ਭਾਜੀ, ਆਪਾਂ ਸਮਝਦੇ ਹਾਂ।
ਨਹੀਂ ਨਹੀਂ ਨਹੀਂ, ਸ਼ੁਕਰ ਹੈ ਬਾਈ ਤੁਸੀਂ ਭਰਾਵਾਂ ਨੇ ਦੇਖੋ ਇੰਨਾ ਸਮਝਿਆ, ਇਸ ਯੋਗ ਸਮਝਿਆ ਮੇਰੇ ਲਈ।
ਹਾਂਜੀ
ਮੈਨੂੰ ਹੋਰ ਕੀ ਚਾਹੀਦਾ ਬਾਈ? ਮੈਂ ਕਦੀ ਕਿਸੇ ਕੋਲੋਂ ਪੈਸੇ ਨਹੀਂ ਮੰਗਦਾ, ਮੈਂ ਕਦੀ ਕਿਸੇ ਕੋਲ ਕੋਈ ਆਪਣੇ ਲਾਲਚ ਲਈ ਚੀਜ਼ ਨਹੀਂ ਮੰਗਦਾ।
ਭਾਜੀ,
ਮੈਂ ਤਾਂ ਇਹੀ ਕਹਿੰਦਾ ਕਿ ਚਲੋ ਇੱਕ ਦੂਜੇ ਦੀ ਮਦਦ ਕਰੋ, ਹੋਰ ਕੀ ਹੈ।
ਬਿਲਕੁਲ ਭਾਜੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ।
ਭਾਜੀ ਹੁਣ ਆਪਾਂ ਬਾਹਰ ਵਿਦੇਸ਼ਾਂ ਬਾਹਰ ਆਪਾਂ ਵਿਦੇਸ਼ਾਂ 'ਚ ਮੁੰਡੇ ਮੇਰੇ ਵਰਗੇ ਕਈ ਬੈਠੇ ਨੇ ਜਿਹੜੇ ਕਮਾਈਆਂ ਕਰਦੇ ਪਏ ਨੇ। ਹੁਣ ਮੈਂ ਵੀ ਥੋੜਾ ਮੇਰਾ ਕਰਜ਼ਾ ਚਲੋ ਉਤਰ ਜਾਂਦਾ ਹਨਾ, ਮੈਂ ਵੀ ਤੁਹਾਡੇ ਨਾਲ ਜੁੜਨਾ ਸੀਗਾ ਕਿਉਂਕਿ ਮੇਰੇ ਤੁਸੀਂ ਰਹੇ ਹੋ, ਜਿੱਦਾਂ ਕਹਿ ਲਓ ਕਿ ਮੈਂ ਤੁਹਾਨੂੰ ਆਈਡਲ ਮੰਨਦਾ ਸੀਗਾ ਕਿ ਭਾਜੀ ਹਨਾ, ਤੇ ਮੇਰਾ ਵੀ ਜਦੋਂ ਉਤਰ ਜਾਂਦਾ ਮੈਂ ਵੀ ਤੁਹਾਡਾ ਜ਼ਰੂਰ ਮੈਂ ਕਰਿਆ ਕਰਨਾ ਸੀਗਾ, ਪਰ ਰੱਬ ਨੇ ਭਾਜੀ ਪਹਿਲਾਂ ਹੀ ਟੱਕਰੇ ਕਰਾ ਦਿੱਤੇ।
ਜੀ। ਅਰੇ ਨਹੀਂ ਨਹੀਂ, thank you. ਅਰੇ ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਬਾਈ। ਅਰੇ ਨਹੀਂ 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 ਨਹੀਂ, ਕੋਈ ਗੱਲ ਨਹੀਂ। ਇਹ ਨਾ ਸਭ ਕੁਝ ਪਰਮਾਤਮਾ ਦਾ ਨਾ ਪਤਾ ਚੱਕਰ ਵੀਰੇ, ਅਸੀਂ ਨਾ ਰੱਬ ਦੇ ਨਾਲ ਸਵਾਲ ਜਵਾਬ ਨਹੀਂ ਕਰ ਸਕਦੇ, ਕਿਉਂਕਿ ਇਧਰੋਂ ਅਸੀਂ ਸਭ ਕੁਝ ਰੱਬ ਨੂੰ ਬੋਲ ਦਿੰਦੇ, ਉਧਰੋਂ ਕੁਝ ਜਵਾਬ ਤਾਂ ਆਉਂਦਾ ਨਹੀਂ। ਤਾਂ ਉਹਦੀ ਰਜ਼ਾ 'ਚ ਰਾਜੀ ਰਹੋ।
ਜੀ ਜੀ ਭਾਜੀ,
ਸ਼ਾਇਦ ਤੁਸੀਂ ਇਹ ਦੇਖੋ, ਤੁਸੀਂ ਇਹ ਸ਼ੁਕਰ ਕਰੋ ਕਿ ਤੁਹਾਡੀ ਸਿਰਫ ਬਾਂਹ ਖਰਾਬ ਹੋਈ ਹੈ। ਕਈ ਵਿਚਾਰਿਆਂ ਦੇ ਦੋਨੋਂ ਬਾਹਾਂ ਹੀ ਕੱਟੀਆਂ ਜਾਂਦੀਆਂ, ਮੌਤ ਹੀ ਹੋ ਜਾਂਦੀ ਹੈ। ਸ਼ੁਕਰ ਹੈ ਮਹਾਰਾਜ ਦਾ, ਫਿਰ ਕੋਈ ਗੱਲ ਨਹੀਂ, ਉਹਨੂੰ ਕੋਈ ਸਬਕ ਦਿੱਤਾ।
ਸ਼ੁਕਰ ਆ ਭਾਜੀ, ਤੁਹਾਡੀ ਆਡੀਅੰਸ ਦਾ ਬਹੁਤ ਜ਼ਿਆਦਾ ਸ਼ੁਕਰ ਆ, ਤੁਹਾਡਾ ਬਹੁਤ ਸ਼ੁਕਰ ਆ। ਆ ਮੇਰੀ ਬਾਂਹ ਉਹਨਾਂ ਕਰਕੇ, ਦੁਆਵਾਂ ਕਰਕੇ ਹੀ ਠੀਕ ਹੋਈ ਆ ਅੱਜ।
ਨਹੀਂ ਹੋ ਜਾਣੀ ਬਈ। ਬਾਈ ਦੁਆ ਦੁਆ 'ਚ ਬਹੁਤ ਤਾਕਤ ਹੈ, ਦੁਆ 'ਚ ਬਹੁਤ ਤਾਕਤ ਹੈ।
ਬਹੁਤ ਤਾਕਤ। ਸੱਤ ਦਿਨ ਭਾਜੀ ਮੈਨੂੰ ਪਤਾ ਮੈਂ ਕਿੱਦਾਂ ਤੜਫ ਤੜਫ ਕੇ ਕੱਢੇ ਆ। ਅੱਠਵੇਂ ਦਿਨ ਜਦੋਂ ਮੈਂ ਵੀਡੀਓ ਪਾਈ ਆ ਤੇ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡੇ ਚਾਹਣ ਵਾਲਿਆਂ ਨੇ ਵੀ, ਇੱਧਰੋਂ ਚਾਹਣ ਵਾਲਿਆਂ ਨੇ ਵੀ, ਤੁਸੀਂ ਵੀ ਭਾਜੀ ਬਹੁਤ ਹੈਲਪ ਕੀਤੀ ਆ।
ਨਹੀਂ ਨਹੀਂ, ਮੈਂ ਸਮਝ ਸਕਦਾ। ਮੈਂ ਤੁਸੀਂ ਇਹ ਦੇਖੋ ਬਾਈ, ਤੁਹਾਡੇ ਇੱਕ ਵੀਡੀਓ ਪਾਉਣ ਨਾਲ ਜੇ ਇੰਨੀ ਦੁਨੀਆ ਮਦਦ ਕਰ ਸਕਦੀ ਹੈ, ਜੇ ਇੱਕ ਪਲੇਟਫਾਰਮ ਹੀ ਬਣ ਜਾਵੇ ਕਿ ਭਾਈ ਜਿਹਨੂੰ ਲੋੜ ਹੈ ਉਹ ਕਰ ਲਵੇ ਸਾਡਾ, ਕਿਉਂਕਿ ਹੁਣ ਦੇਖੋ ਤੁਹਾਡੇ ਵਾਂਗੂ ਹਰ ਬੰਦੇ ਦੀ ਵੀਡੀਓ ਵਾਇਰਲ ਨਹੀਂ ਹੋਣੀ ਤੇ ਹਰ ਬੰਦੇ ਨੇ ਪਾਣੀ ਵੀ ਨਹੀਂ।
ਜੀ ਭਾਜੀ, ਜੀ ਭਾਜੀ, ਜੀ ਭਾਜੀ।
ਤੁਸੀਂ ਜਿਗਰਾ ਕੱਢਿਆ, ਤੁਸੀਂ ਪ੍ਰੋਬਲਮ ਆਪਣੀ ਦੱਸੀ, ਤੁਹਾਡਾ ਹੱਲ ਹੋ ਰਿਹਾ। ਕਈ ਲੋਕ ਵਿਚਾਰੇ ਸ਼ਰਮ ਦੇ ਮਾਰੇ ਨਹੀਂ ਦੱਸਦੇ ਕਿ ਯਾਰ ਛੱਡ ਯਾਰ ਲੋਕ ਕੀ ਕਹਿਣਗੇ, ਪਰ ਇਹਦਾ ਸੋਲੂਸ਼ਨ ਵੀ ਤਾਂ ਨਹੀਂ ਨਾ ਹੈਗਾ।
ਭਾਜੀ
ਹੁਣ ਕਿੱਦਾਂ ਮੈਨੂੰ ਕਿੱਦਾਂ ਪਤਾ ਲੱਗੂਗਾ ਬਾਹਰ ਬੈਠੇ?
ਭਾਜੀ ਏਦਾਂ ਭਾਜੀ ਏਦਾਂ ਹੀ ਸੀਗਾ। ਹੁਣ ਸੱਤ ਦਿਨ ਘਰਦਿਆਂ ਨੇ ਬਥੇਰੀ ਭੱਜ ਦੌੜ ਕੀਤੀ ਆ ਕਿ ਨਹੀਂ ਚਲੋ ਹੱਥ ਪਹੁੰਚਾਉਣਾ ਭਾਜੀ, ਫੇਰ ਹੀ ਮੈਨੂੰ ਜਿਗਰਾ ਕੱਢ ਕੇ ਪਾਉਣੀ ਪਈ ਵੀਡੀਓ। ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣਾ ਹਨਾ ਏਦਾਂ ਰੋਈਏ ਜਾਂ ਕੁਛ ਵੀ ਆ, ਪਰ ਕਰਨਾ ਪਿਆ ਭਾਜੀ।
ਮੈਂ ਨਾ ਭਾਜੀ ਹਮੇਸ਼ਾ ਕਹਿੰਦਾ ਹੁੰਦਾ ਕਿ ਇੰਨੇ ਇੰਨੇ ਸੈਲੀਬ੍ਰਿਟੀ ਬਾਈ ਦੇਖੋ ਲੱਖਾਂ ਕਰੋੜਾਂ ਫੈਨਸ ਨੇ ਸੈਲੀਬ੍ਰਿਟੀਆਂ ਦੇ, ਉਹਨਾਂ ਦੀ ਇੱਕ ਪੋਸਟ ਪਾਏ ਤੇ ਲੱਖਾਂ ਬੰਦਾ ਉੱਥੇ ਪਹੁੰਚ ਜਾਂਦਾ, ਟਿਕਟ ਪੈਸੇ ਲੈ ਕੇ ਦੇਖਦਾ ਉਹਨਾਂ ਨੂੰ।
ਤੇ ਲੋਕਾਂ ਨੇ ਭਾਜੀ ਬਹੁਤ ਪਿਆਰ ਕੀਤਾ। ਤੁਸੀਂ ਵੀ। ਜੀ ਜੀ ਭਾਜੀ।
ਤੇ ਕਿਉਂ ਨਾ ਇੱਕ ਪਲੇਟਫਾਰਮ ਇਦਾਂ ਦਾ ਬਣ ਜਾਵੇ ਜਿੱਥੇ ਕਿਸੇ ਵੀ ਵੀਰ ਭੈਣ ਨੂੰ ਲੋੜ ਹੋਵੇ ਉਹ ਆਪਣੀ ਪ੍ਰੋਬਲਮ ਉੱਥੇ ਸ਼ੇਅਰ ਕਰੇ ਤੇ ਉਹਦਾ ਹੱਲ ਹੋ ਜਾਵੇ।
ਹਾਂਜੀ ਭਾਜੀ।
ਅਸੀਂ ਉਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ ਭਾਜੀ।
ਦੇਖੋ ਬਾਈ, ਜਿਹੜੀ ਜਿਹੜੀ ਤੁਹਾਡੀ ਮਦਦ ਲਈ ਕਾਲ ਆਇਓ, ਮੈਂ ਕੋ ਘਰੋਂ ਤਾਂ ਪੈਸੇ ਭੇਜਣੇ ਨਹੀਂ, ਲੋਕਾਂ ਨੇ ਮਦਦ ਕਰਨੀ।
ਜੀ। ਹਾਂਜੀ, ਬਿਲਕੁਲ ਜੀ।
ਪਰ ਲੋਕਾਂ ਨੂੰ ਹੁਣ ਵੀ ਤੁਸੀਂ ਯਕੀਨ ਮੰਨੋ, ਤੁਹਾਡੇ ਫੋਨ ਤੋਂ ਪਹਿਲਾਂ ਮੈਨੂੰ ਇੱਕ ਦੀਦੀ ਦਾ ਫੋਨ ਆਇਆ ਕੈਨੇਡਾ ਤੋਂ, ਉਹਨਾਂ ਨੇ ਵੀਡੀਓ ਦੇਖੀ ਤੁਹਾਡੀ, ਤੇ ਉਹ ਕਹਿੰਦੇ ਮੈਂ ਇਸ ਵੀਰ ਦਾ ਇਲਾਜ ਦਾ ਸਾਰਾ ਖਰਚਾ ਚੱਕਦੀ ਹਾਂ, ਮੈਨੂੰ ਦੱਸੋ ਮੈਂ ਕਿੱਦਾਂ ਕਰਾਂ।
ਹਾਂਜੀ ਹਾਂਜੀ।
ਹੁਣ ਦੇਖੋ, ਉਹਦਾ ਨਾਮ ਨਹੀਂ ਤੁਹਾਨੂੰ ਪਤਾ, ਉਹਦਾ ਸ਼ਕਲ ਨਹੀਂ ਪਤਾ, ਉਹ ਫਿਰ ਵੀ ਤੁਹਾਡੇ ਲਈ ਇੰਨੀ ਪੇਨ ਰੱਖ ਰਹੀ ਕਿਉਂਕਿ ਉਹਦਾ ਭਰਾ ਹੈ ਨਹੀਂ।
Thank you sir.
ਕਹਿੰਦੇ ਮੇਰੇ ਭਰਾ, ਜਵਾਨ ਭਰਾ ਦੀ ਮੇਰੀ ਡੈਥ ਹੋ ਗਈ ਸੀ ਤੇ ਮੈਂ ਇਹਦਾ ਸਾਰਾ ਖਰਚਾ ਕਰੂੰਗਾ। ਹੁਣ ਇਸ ਚੰਗੀਆਂ ਚੀਜ਼ਾਂ ਵੀ ਬਾਈ ਹੈਗੀਆਂ ਲੋਕਾਂ ਨੂੰ ਅੱਜ ਕੱਲ ਦਾਨ ਦੇ ਨਾਮ ਤੇ, ਤੁਹਾਨੂੰ ਵੀ ਪਤਾ ਹੈ ਕਿ ਮੈਡੀਕਲ ਐਨਜੀਓਜ਼ ਦੇ ਨਾਮ ਤੇ ਬੜਾ ਕੁਝ ਗਲਤ ਵੀ ਹੋ ਰਿਹਾ, ਪਰ ਚਲੋ।
ਠੀਕ ਹੈ ਜੀ। ਹਾਂਜੀ। ਹੋ ਰਿਹਾ ਭਾਜੀ, ਹੋ ਰਿਹਾ।
ਤੁਸ-
ਪਰ ਤੁਸੀਂ ਭਾਜੀ, ਮੈਂ ਕਹਿਣਾ ਇੱਕ ਨੰਬਰ ਹੀ ਹੋ। ਹੁਣ ਮੈਂ ਇਹ ਤੋਂ ਉੱਤੇ ਤਾਂ ਸ਼ਬਦ ਹੈ ਨਹੀਂ ਕਿ ਮੈਂ ਕੀ ਕਹਾਂ ਹਨਾ, ਇੰਨਾ ਮੈਂ ਪੜ੍ਹਿਆ ਲਿਖਿਆ ਵੀ ਹੈ ਨਹੀਂ ਕਿ ਤੁਹਾਨੂੰ ਕਿਹੜੇ ਵਰਡ ਕਹਾਂ, ਪਰ ਤੁਸੀਂ ਉਹ ਆਈਡਲ ਆ ਭਾਜੀ ਤੁਸੀਂ ਸਾਡੇ ਆਈਡਲ ਆ ਭਾਜੀ।
ਅਰੇ ਨਹੀਂ, ਆਪਾਂ ਸਾਰੇ ਇੱਕ। ਮੈਂ ਮੈਂ ਤੁਹਾਡੀ ਫੀਲਿੰਗ ਮੈਂ ਤੁਹਾਡੀ ਮੈਂ ਤੁਹਾਡੀ ਫੀਲਿੰਗ ਸਮਝ ਸਕਦਾ, ਪਰ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਹੁਣ ਖੁਸ਼ ਰਹਿਣਾ ਤੇ ਜਿੰਨਾ ਪੋਜ਼ਿਟਿਵ ਰਹਿ ਸਕੋ, ਗੁਰੂ ਮਹਾਰਾਜ ਦਾ ਨਾਮ ਲਓ, ਵਾਹਿਗੁਰੂ ਵਾਹਿਗੁਰੂ ਕਰੋ, ਜੈ ਮਾਤਾ ਦੀ, ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ ਕਰੋ, ਤੇ ਮਹਾਰਾਜ ਕਿਰਪਾ ਕਰਨ।
ਭਾਜੀ।
ਧਿਆਨ ਰੱਖਿਓ, ਮੈਨੂੰ ਕਾਲ ਕਰ ਲਿਓ, ਦਿਲ ਨਾ ਲੱਗੇ ਗੱਲਬਾਤ ਕਰਨੀ ਹੋਵੇ ਮੈਨੂੰ ਫੋਨ ਕਰ ਲਿਓ।
ਭਾਜੀ। ਜ਼ਰੂਰ ਭਾਜੀ। ਠੀਕ ਹੈ ਭਾਜੀ।
ਧਿਆਨ ਰੱਖਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਇਹ ਨਾ ਵਿਸ਼ਾਲ ਮੁੰਡਾ ਹੈ ਜਿਹਦੀ ਵੀਡੀਓ ਵਾਇਰਲ ਹੋਈ ਸੀਗੀ, ਤੁਸੀਂ ਦੇਖਿਆ ਹੋਣਾ, ਤੇ ਕੱਲ ਵੀ ਇਸ ਵੀਰ ਨਾਲ ਵੀਡੀਓ ਕਾਲ ਤੇ ਗੱਲ ਹੋਈ ਸੀਗੀ। ਬਹੁਤ ਵਿਚਾਰਾ ਰੋ ਕੇ ਪਰੇਸ਼ਾਨ, ਇੰਨਾ ਇੰਨਾ ਵਧੀਆ ਦਿਲ ਦਾ ਬੰਦਾ ਨਾ ਵਿਚਾਰਾ। ਮਤਲਬ ਯਾਰ ਦੇਖੋ, ਕਿਹਦਾ ਦਿਲ ਕਰਦਾ ਮੰਗਣ ਨੂੰ ਯਾਰ? ਕੋ ਕੋ ਮੰਗ ਸਕਦਾ ਹੈ? ਕਿਸ ਕੋਈ ਨਹੀਂ ਮੰਗਣਾ ਚਾਹੁੰਦਾ। ਮਜਬੂਰੀਆਂ ਹੁੰਦੀਆਂ ਨੇ ਕਿ ਉਹ ਵਿਚਾਰਾ ਦੇਖੋ ਘਰ ਦੀ ਗਰੀਬੀ ਕੱਟਣ ਲਈ ਬਾਹਰ ਗਿਆ, ਉੱਥੇ ਦਿਹਾੜੀਆਂ ਵਿਚਾਰੀਆਂ ਕਿੰਨੀਆਂ ਮਿਹਨਤਾਂ ਨੇ। ਪਰ ਸਾਡੇ ਸਮਾਜ ਦੇ ਵਿੱਚ ਬੰਦੇ ਨੂੰ ਪੁੱਛਿਆ ਹੀ ਉਦੋਂ ਜਾਂਦਾ ਜਦੋਂ ਜਾਂ ਕਫਨ ਤੇ ਕਫਨ ਚੱਕਣਾ ਹੋਵੇ ਜਾਂ ਜਦੋਂ ਦੁਨੀਆ 'ਚੋਂ ਚਲਾ ਜਾਵੇ, ਉਸ ਤੋਂ ਪਹਿਲਾਂ ਤਾਂ ਕੋਈ ਕਦਰ ਨਹੀਂ। ਕੋਸ਼ਿਸ਼ ਮੇਰੀ ਇਹੀ ਹੈ ਕਿ ਭਾਈ ਰਲ ਮਿਲ ਕੇ ਰਹੋ ਇੱਕ ਦੂਜੇ ਦੇ ਲਈ। ਜੈਲਸ ਫੈਕਟਰ ਜਿਹੜੀ ਇੱਕ ਪਰਸਨੈਲਿਟੀ ਪ੍ਰੋਬਲਮ ਨਾ ਅੱਜ ਕੱਲ ਸਾਰਿਆਂ ਨੂੰ, ਕਿ ਮੈਨੂੰ ਉਹ ਬੰਦਾ ਪਸੰਦ ਨਹੀਂ, ਰੀਜ਼ਨ ਨਹੀਂ ਕੋਈ ਹੈਗਾ, ਬਸ ਨਹੀਂ ਪਸੰਦ, ਉਹਨੂੰ ਗਾਲਾਂ ਕੱਢਣੀਆਂ, ਉਹਨੂੰ ਕ੍ਰਿਟਿਸਾਈਜ਼ ਕਰਨਾ, ਕਿਉਂ ਪਾਪਾਂ ਦੇ ਭਾਗੀ ਬਣਦੇ ਹੋ? ਜਿਹੜਾ ਜਿੱਦਾਂ ਦਾ ਹੈਗਾ ਉਹ ਮਹਾਰਾਜ ਆਪੇ ਹੀ ਦੇਖ ਰਿਹਾ ਉਹਨੂੰ, ਉਹਦੇ ਤੋਂ ਸਮਝਦਾਰ ਤੇ ਸਿਆਣਾ ਕੌਣ? ਉਹ ਆਪੇ ਹੀ ਬੇੜਾ ਗਰਕ ਕਰ ਦੇਗਾ। ਜਿਹੜਾ ਬੰਦਾ ਜਿਹੜੀ ਨੀਅਤ ਨਾਲ ਚੱਲੇਗਾ, ਉਹ ਬੇੜਾ ਗਰਕ ਕਰਨ ਵਾਲਾ ਬੈਠਾ, ਉਹਨੇ ਸਿਚੁਏਸ਼ਨ ਹੀ ਐਸੀ ਬਣਾ ਦੇਣੀ ਉਸ ਬੰਦੇ ਦੀ ਕਿ ਤੁਹਾਨੂੰ ਉਹਨੂੰ ਮਾਰਨ ਦੀ ਲੋੜ ਨਹੀਂ ਪੈਣੀ, ਉਹਨੇ ਆਪ ਹੀ ਮਰ ਜਾਣਾ। ਗੁਰੂ ਸਾਹਿਬ ਨੇ ਤਾਂ ਸਾਡੇ ਕਿਹਾ ਹੈ ਕਿ ਉਹ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਇਹ ਗੱਲਾਂ ਕੌੜੀਆਂ ਨੇ, ਸੱਚ ਨੇ। ਤਾਂ ਇਹ ਇਹ ਵੀਰ ਦੀ ਮੇਰੇ ਨਾਲ ਰੈਗੂਲਰ ਟੱਚ 'ਚ ਗੱਲ ਹੋ ਰਹੀ ਹੈ। ਕੋਈ ਇਸ ਵੀਰ ਨੂੰ ਲੋੜ ਪਈ, ਮੈਂ ਜ਼ਰੂਰ ਇਹਦੇ ਨਾਲ ਖੜੂੰਗਾ, ਮੇਰੀ ਟੀਮ ਇਹਦੇ ਨਾਲ ਖੜੂਗੀ। ਤੁਸੀਂ ਵੀ ਆਪਣੇ ਆਲੇ ਦੁਆਲੇ ਇੱਕ ਦੂਜੇ ਦੀ ਮਦਦ ਕਰੋ ਤੇ ਜ਼ਰੂਰ ਖੜੋ। ਬਹੁਤ ਧੰਨਵਾਦ।